Maska chaska ਦੀ ਖਬਰ ਦਾ ਹੋਇਆ ਅਸਰ। ਪਿਛਲੇ ਦਿਨੀ ਮਸਕਾ ਚਸਕਾ ਨੇ ਅਬਰੋਲ ਹਸਪੀਟਲ ਦੀ ਇੱਕ ਖਬਰ ਚਲਾਈ ਸੀ, ਜਿਸ ਵਿੱਚ ਇਸ ਦੇ EMPLOYEE wasting ਨੂੰ ਅੱਗ ਲਾਉਂਦੇ ਨਜ਼ਰ ਆਏ ਸਨ। ਅੱਜ ਕਮੇਟੀ ਘਰ ਨੇ ਇਸ ਖਬਰ ਨੂੰ ਦੇਖਦਿਆਂ ਹੋਇਆਂ ਅਬਰੋਲ ਹਸਪੀਟਲ ਨੂੰ ਭਾਰੀ ਜੁਰਮਾਨਾ ਕੀਤਾ। ਦੇਖਦੇ ਰਹੋ ਮਸਕਾ ਚਸਕਾ ਟਾਈਮ ਗੁਰਦਾਸਪੁਰ। ਨੇ ਕੁਝ ਜਿਹੜੇ ਜਿੰਨੀ ਬਾਇਓਮਾਸ ਹੈਗੀ ਸੀ ਵੇਸਟਿੰਗ, ਉਹਨੂੰ ਅੱਗ ਲਾਉਂਦੇ ਨੇ ਤੇ ਰੁੱਖਾਂ ਦੇ ਥੱਲੇ ਉਹਨਾਂ ਨੇ ਅੱਗ ਲਾਈ ਸੀ, ਜਿਹਨਾਂ ਰੁੱਖ ਵੀ ਸੜ ਗਏ ਨੇ। ਪਲੱਸ ਜਿੰਨਾ ਵੀ ਉਹਨਾਂ ਦਾ ਹਸਪੀਟਲ ਦਾ ਅ, ਅੰਦਰੋਂ ਕੂੜਾ ਆਉਂਦਾ ਵਾ, ਜਿਸ ਤਰ੍ਹਾਂ ਪੱਟੀਆਂ ਹੋਈਆਂ ਕੁਛ, ਉਹ ਕਹਿੰਦੇ ਸੀ ਕਿ ਆਪਾਂ ਡੈਂਪ ਤੇ ਸੁੱਟਦੇ ਹਾਂ ਜਿਹੜਾ ਸਰਕਾਰੀ ਹੈ, ਮਤਲਬ ਖੁਦ ਉਹਨਾਂ ਦੀ ਪ੍ਰਾਈਵੇਟ ਲੇਬਰ।
ਇਹ ਮੇਰੀ ਨੌਲੇਜ 'ਚ ਆਇਆ ਹੈ ਅੱਜ ਹੀ। ਅਬਰੋਲ ਹਸਪੀਟਲ ਵਾਲਿਆਂ ਨੂੰ ਅ, ਨੇ ਜਿਹੜਾ ਬਾਇਓਮੈਡੀਕਲ ਵੇਸਟ ਦੀ ਜਿਹੜੀ ਅ, ਅ, ਜਿਹੜੀ ਵੇਸਟੇਜ ਆ, ਉਹ ਇਹਨਾਂ ਨੇ ਜਿਹੜੀ ਆ ਉਹ ਪਠਾਨਕੋਟ ਦੀ ਇੱਕ ਕੰਪਨੀ ਆ, ਉਹਦੇ ਨਾਲ ਇਹਨਾਂ ਨੇ ਟਾਈ ਅਪ ਕੀਤਾ ਹੁੰਦਾ ਆ। ਪਰ ਉਹ ਜੇ ਉਹ ਉੱਥੇ ਜਾਣ ਦੀ ਬਜਾਏ ਉਸ ਨੂੰ ਅੱਗ ਲਗਾ ਰਹੇ ਨੇ ਤੇ ਨਗਰ ਕੌਂਸਲ ਉਹਦਾ ਚਲਾਨ ਕੱਟਣ ਜਾ ਰਹੀ ਆ। ਉਹ ਅੱਜ ਹੀ ਅੱਜ ਹੀ ਮਿਤੀ ਨੂੰ ਆਪਾਂ ਅਸੀਂ ਇਹਨਾਂ ਦਾ ਚਲਾਨ ਕੱਟਾਂਗੇ। ਔਰ ਇੱਕ ਲਿਟਰਿੰਗ ਦਾ, ਜਿਹੜਾ ਇਹ ਉੱਥੇ ਗੰਦਗੀ ਫੈਲਾ ਰਹੇ ਨੇ, ਇੱਕ ਅਬਰੋਲ ਹਸਪੀਟਲ ਦਾ ਗੰਦਗੀ ਦਾ ਚਲਾਨ ਕੱਟਿਆ ਜਾਊਗਾ। ਔਰ ਜਿਹੜਾ ਇਹ ਆਪਣੇ ਪੱਧਰ ਦੇ ਉੱਤੇ ਇਹਨਾਂ ਨੇ ਇਹ ਜਿੰਨੀ ਵੀ ਗਾਰਬੇਜ ਆ ਉਹਦੀ ਕਲੈਕਸ਼ਨ ਕਰਨੀ ਹੁੰਦੀ ਆ, ਪਰ ਇਹ ਇਹ- ਇਹਦੀ ਸਾਂਭ ਸੰਭਾਲ ਆਪਣੇ ਪੱਧਰ ਤੇ ਨਹੀਂ ਕਰ ਰਹੇ ਔਰ ਸਾਡੇ ਡੰਪ ਤੇ ਇਹ ਕੂੜਾ ਲੈ ਕੇ ਆ ਰਹੇ ਨੇ। ਉਹਦੇ ਯੂਜ਼ਰ ਚਾਰਜਿਸ ਲੈਣ ਉਪਰੰਤ ਹੀ ਇਹ ਉੱਥੇ ਸੁੱਟ ਸਕਦੇ ਆ, ਤਾਂ ਹੀ ਅਸੀਂ ਉਹਨਾਂ ਦੇ ਕੂੜੇ ਦੀ ਸਾਂਭ ਸੰਭਾਲ ਕਰਦੇ ਹਾਂ। ਇਹ ਸਾਰਾ ਧਿਆਨ ਵਿੱਚ ਆ ਗਿਆ ਔਰ ਜਲਦੀ ਹੀ ਅਸੀਂ ਕਾਰਵਾਈ ਕਰਾਂਗੇ। ਉਹਨਾਂ ਦੇ ਦੋ ਚਲਾਨ ਤੇ ਇੱਕ ਲਿਟਰਿੰਗ ਦਾ, ਇੱਕ ਬਰਨਿੰਗ ਦਾ ਜਿਹੜਾ ਕੀਤਾ ਜਾਊਗਾ ਔਰ ਯੂਜ਼ਰ ਚਾਰਜਿਸ ਸੰਬੰਧੀ ਜਿਹੜਾ ਵਾ ਉਹਨਾਂ ਨੂੰ ਜਾਣੂ ਕਰਵਾਇਆ ਜਾਊਗਾ। ਜੇ ਤੋਂ ਆਪਣੇ ਪੱਧਰ ਤੇ ਹੀ ਆਪਣੀ ਗਾਰਬੇਜ ਜਿੰਨੀ ਆ ਉਹਦੀ ਵੇਸਟੇਜ ਦੀ ਸਾਂਭ ਸੰਭਾਲ ਕਰ ਲੈਣਗੇ ਤੇ ਫਿਰ ਯੂਜ਼ਰ ਚਾਰਜਿਸ ਸਾਨੂੰ ਨਹੀਂ ਦੇਣਗੇ, ਪਰ ਜੇ ਸਾਨੂੰ ਉਹ ਕੂੜਾ ਦੇਣਗੇ ਤੇ ਫਿਰ ਉਹਦੇ ਸੰਬੰਧ ਵਿੱਚ ਇੱਕ ਲਿਫਟਿੰਗ ਦਾ ਇੱਕ ਹਜ਼ਾਰ ਰੁਪਈਆ ਪਰ ਲਿਫਟਿੰਗ ਦਾ ਜਿਹੜਾ ਉਹ ਉਹਨਾਂ ਕੋਲ ਯੂਜ਼ਰ ਚਾਰਜਿਸ ਲਏ ਜਾਣਗੇ।